ਹੱਥ ਥੋੜੀ ਹੱਥ ਥੋੜੀ।
ਹਾਂ। ਕਿਉਂ ਬੜਾ ਤੇਰਾ?
ਇਹਦੀ ਵੀਡੀਓ ਬਣਾ, ਵੀਡੀਓ ਬਣਾ।
ਬਣਦੀ ਪਈ ਆ, ਬਣਦੀ ਪਈ ਆ ਇਹਦੀ। ਪਾਸੇ ਹੋਇਆ ਨਹੀਂ ਕਿ ਪਾਸੇ ਹੋਇਆ।
ਪਤਾ ਮੈਂ ਕਿਉਂ ਕਹਿਣਾ? ਤੁਸੀਂ ਮਾਰ ਰਹੇ ਹੋ, ਯਾਰ ਉਹ ਮੇਰੀ ਗੱਲ, ਉਹਨੂੰ ਮਾਰ, ਉਹ ਮਰ ਗਿਆ, ਉਹਨੂੰ ਮਾਰਾਂਗੇ ਆਪਾਂ। ਪਤਾ ਹੀ ਗੱਲ ਹੈ, ਇਹਨੂੰ ਕਿਸੇ ਨੇ ਹੱਥ ਨਹੀਂ ਲਾਉਣਾ, ਇਹਨੂੰ ਜੋ ਕਰਦਾ ਕਰੇ। ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਉਸੇ ਏਰੀਏ
ਤੁਸੀਂ ਇੱਧਰ ਹੋ ਯਾਰ, ਥੋੜੇ ਥੋੜੇ ਤਾਂ ਗੱਡੀ ਨਾ ਚੜ੍ਹ, ਨਵਾਂ ਸਿਆਪਾ ਨਾ ਖੜਾ ਕਰ ਦਿਓ।
ਦੋ ਜਦੋਂ ਚਾਰ ਆ ਗਏ ਹੋ
ਸਾਡੇ ਵਿਸ਼ਾ ਨਾ ਹੋ ਜਾਣਾ।
ਆ ਯਾਰ, ਮੋਟਰਸਾਈਕਲ ਕਿਹਦਾ ਆ?
ਪੀਸੀਆਰ ਤੋਂ ਫੋਨ ਆ ਗਿਆ। ਹੈਲੋ।
ਹੁਣ ਠੀਕ ਆ ਲੱਗਦਾ।
ਆ ਜਾ ਬੇਟਾ।
ਧੱਕੇ ਨਾਲ ਫੜ ਕੇ ਬਹਿ ਜਾਓ ਨਾ।
ਬੈਠੋ ਬੇਟਾ।
ਉਹਨੂੰ ਉਹਨੂੰ ਬਿਠਾ ਦੇਣਾ ਉਹਨੂੰ ਆ ਬਿਠਾਣੀ ਹੋਣੀ ਹੈ ਨਾ।
ਆ ਬੈਠੀ ਕੁੜੀ।
ਕੁੜੀ ਨੂੰ ਬਿਠਾ ਦੋ ਨਾ ਭਾਜੀ, ਕੁੜੀ ਨੂੰ ਬਿਠਾ ਦਿਓ। ਗੋਦੀ ਵਿੱਚ, ਗੋਦੀ ਵਿੱਚ ਬਿਠਾ ਦਿਓ।
ਕਿਹੜੇ ਮਹੱਲੇ ਰਹਿੰਦੇ ਹੋ?
ਵੀਰੇ, ਮੈਂ ਇੱਧਰ ਇਸ਼ਨ ਘਰ ਰਹਿੰਦਾ ਵੀਰੇ।
ਜਦੋਂ ਇਹ ਵਾਰਦਾਤ ਹੋਈ, ਕਿੱਥੋਂ ਦੀ ਕਿੱਥੇ ਜਾ ਰਹੇ ਸੀ?
ਵੀਰੇ, ਅਸੀਂ ਨਾ ਇੱਧਰੋਂ ਅ, ਮਠਾੜੇ ਚੌਂਕ ਤੋਂ ਨਾ ਉੱਧਰ ਜਾ ਰਹੇ ਕਾਲਜ ਚੌਂਕ ਕੰਨੀ, ਤੇ ਕੇਕੇ ਦੇ ਕੋਲੋਂ ਨਾ ਇੱਕ ਮੁੰਡਾ ਐਕਟਿਵਾ ਦੇ ਪਿੱਛੇ ਆਂਟੀ, ਪਤਾ ਨਹੀਂ ਉਹਨੇ ਕੋਈ ਅ, ਆਂਟੀ ਨੇ ਐਕਟਿਵਾ ਫੜੀ ਸੀ, ਪਤਾ ਨਹੀਂ ਕੀ ਹੋਇਆ ਸੀਗਾ, ਬੜੀ ਸਪੀਡ ਨਾਲ ਬੜੀ ਸਪੀਡ ਨਾਲ ਆਇਆ ਉੱਥੋਂ। ਅਸੀਂ ਜਦੋਂ ਯੂ ਟਰਨ ਮਾਰਿਆ ਤੇ ਵਿੱਚ ਫਸੀ ਹੋਈ ਸੀ, ਪਤਾ ਨਹੀਂ ਆਂ- ਆਂਟੀ ਨੇ ਐਕਟਿਵਾ ਫ- ਫੜੀ ਹੋਈ ਸੀਗੀ। ਅਸੀਂ ਸਾਰੇ ਫਟਾਫਟ ਭੱਜੇ ਭੱਜੇ ਆਏ ਆ, ਠੀਕ ਹੈ। ਐਕ- ਐਕਟਿਵਾ ਦੇ ਮੋਟਰਸਾਈਕਲ ਸੀਗਾ ਮੇਰੇ ਕੋਲ, ਮੋਟਰਸਾਈਕਲ ਯੂ ਟਰਨ ਮਾਰ ਕੇ ਵਾਪਸ ਆਏ। ਜਦੋਂ ਇੱਥੇ ਮਠਾੜੇ ਚੌਂਕ ਪਹੁੰਚਿਆ ਸੀ, ਜੋ ਲੋਕਾਂ ਨੂੰ ਪਤਾ ਲੱਗਿਆ ਕਿ ਉਹ ਆਂਟੀ ਦੇ ਪੂਰੀ ਸੱਟਾਂ ਵੱਜੀਆਂ, ਛਿੱਲੇ ਹੋਏ ਪੂਰੇ।
ਲੋਕ ਕਹਿ ਰਹੇ ਤੋਂ ਐਂਟੀ ਤੋਂ ਜਿਹੜਾ ਫੋਨ ਵਗੈਰਾ ਖੋਹ ਕੇ ਭੱਜਿਆ ਸੀ।
ਉਹ ਮੁੰਡਾ ਕਹਿ ਰਿਹਾ ਕਿ ਫੋਨ ਖੋਇਆ ਸੀ ਕੋਈ, ਕਹਿੰਦਾ ਉਹਨੇ ਜਿਹੜਾ ਆਂਟੀ ਜਿਹੜਾ ਕੰਮ ਡਿਊਟੀ ਦਾ ਜਿਹੜਾ ਜਿਹੜਾ ਆਪਣਾ ਬੈਗ ਪਾਇਆ ਸੀਗਾ।
ਕੀਤੀ ਲੁੱਟੀ ਹੈ?
ਹਾਂਜੀ, ਉਹ ਕੀਤੀ ਲੁੱਟ ਕੀਤੀ ਕਹਿੰਦੇ ਉਹਨੇ। ਤੇ ਇੱਕ ਮੁੰਡੇ, ਦੋ ਤਿੰਨ ਮੁੰਡੇ ਪਿੱਛੇ ਗਏ ਉਹਦੇ ਮ- ਮ- ਮਗਰ ਇੱਕ ਮੁੰਡੇ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਜੇ ਲੋਕਾਂ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਵੀਰੇ, ਸਾਨੂੰ ਤਾਂ ਅਸੀਂ ਤਾਂ ਇਹੀ ਕਹਿੰਦੇ ਆ, ਜਿਹੜੇ ਬੰਦੇ ਚੋਰੀ ਚਕਾਰੀ ਕਰਦੇ ਆ ਨਾ, ਜੋ ਸਰਕਾਰ ਕਹਿੰਦੀ ਆ ਨਾ ਐਕਸ਼ਨ ਲੈਣਾ ਚਾਹੀਦਾ, ਪਰ ਸਰਕਾਰ ਐਕਸ਼ਨ ਲੈਂਦੀ ਨਹੀਂ ਹੈਗੀ। ਲੈ ਕੇ ਛੱਡ ਦਿੰਦੀ ਹੈ, ਪੈਸੇ ਦਿੱਤੇ ਛੱਡ ਤੇ। ਇਸ ਤੋਂ ਇਹੋ ਜਿਹੇ ਲੋਕਾਂ ਨੂੰ ਔਨ the spot ਸਜ਼ਾ ਦੇਣੀ ਸਜ਼ਾ ਦੇਣੀ ਚਾਹੀਦੀ ਇਹਨਾਂ ਨੂੰ।
ਮੈਂ ਕੁਆਲਿਟੀ ਚੌਂਕ ਤੋਂ ਦੇਖਦਾ ਆ ਰਿਹਾ ਸੀ ਐਕਟਿਵਾ ਤੇ, ਅ, ਬਹੁਤ ਸਪੀਡ ਤੇ ਐਕਟਿਵਾ ਜਾ ਰਹੀ ਸੀ। ਪਿੱਛੇ ਇੱਕ ਲੇਡੀ ਸੀ, ਮਤਲਬ ਉਹ ਉਹਦੇ ਬਾਲ ਲਪੇਟੇ ਹੋਏ ਸੀ ਉਹ ਉਹਨਾਂ ਪਿਛਲੇ ਟਾਇਰ ਨਾਲ। ਉਹ ਘੜੀਸਦਾ ਬੰਦੇ ਨੂੰ, ਅਸੀਂ ਉਹਨੂੰ ਚੇਸ ਕਰਦੇ ਆ ਰਹੇ, ਬੰਦੇ ਨੂੰ ਪਿੱਛੋਂ ਆਵਾਜ਼ਾਂ ਮਾਰਦੇ ਨੇ, ਬਿਲਕੁਲ ਨਸ਼ੇ 'ਚ ਸੀ ਉਹ। ਫੋਨ ਸ਼ਾਇਦ ਖੋ ਕੇ ਆ ਰਿਹਾ ਸੀ ਉਹਦਾ। ਉਹ ਇੱਥੇ ਜਾ ਕੇ ਰੁਕ ਗਿਆ, ਇੱਥੇ ਆ ਕੇ ਫਸਿਆ ਉਹ ਮੁੰਡਾ। ਮਤਲਬ ਡੇਢ ਦੋ ਕਿਲੋਮੀਟਰ ਤੋਂ ਪਿੱਛੋਂ ਘੜੀਸਦਾ ਲੈ ਕੇ ਆ ਰਿਹਾ ਲੇਡੀਜ਼ ਨੂੰ। ਉਹ ਬਜ਼ੁਰਗ ਹੈਗੀ ਆ, ਸ਼ਾਇਦ ਲੋਕਾਂ ਦੇ ਘਰਾਂ 'ਚ ਕੰਮ ਕਰਦੀ, ਬਹੁਤ ਬੁਰੀ ਹਾਲਤ ਆ ਉਹਦੀ। ਇੱਕਦਮ ਅੱਸੀ ਨੱਬੇ ਦੀ ਸਪੀਡ ਤੇ ਬਿਲਕੁਲ ਰਸ਼ 'ਚ ਘੜੀਸਦਾ ਲੈ ਕੇ ਜਾ ਰਿਹਾ ਉਹਨੂੰ ਲੇਡੀਜ਼ ਨੂੰ।
ਕੀ ਲੁੱਟ ਵਗੈਰਾ ਕੀਤੀ ਹੈ?
ਹਾਂ, ਫੋਨ ਖੋ ਰਿਹਾ ਸੀ ਉਹਦਾ, ਫੋਨ ਪੂਰਾ ਟੁੱਟ ਗਿਆ, ਫੋਨ ਖੋ ਰਿਹਾ ਸੀ ਉਹਦਾ।
ਫੋਨ ਲੈ ਕੇ ਆਈ ਉਹ
ਹਾਂ, ਫੋਨ ਆ ਰਿਹਾ ਸੀ।
ਲੇਡੀਜ਼ ਕਿੱਥੋਂ ਦੀ ਕਿੱਥੇ ਜਾ ਰਹੀ, ਪਤਾ ਕੁਛ?
ਮੈਂ ਮੈਨੂੰ ਇੰਨਾ ਨਹੀਂ ਪਤਾ, ਬਸ ਮੈਂ ਨਹਿਰ ਤੋਂ ਉਹਨੂੰ ਚੇਸ, ਨਹਿਰ ਤੋਂ ਪਿੱਛੇ ਥੋੜੇ ਪਿੱਛੇ ਤੇ ਉਹ ਘੜੀਸਦਾ ਆ ਰਿਹਾ ਸੀ। ਕੁਆਲਿਟੀ ਚੌਂਕ ਮੇਰੀ ਦੁਕਾਨ, ਉੱਥੋਂ ਦੀ ਮੈਂ ਦੇਖਿਆ ਉਹਨੂੰ।
ਜਿਹੜੇ ਫੋਨ ਖੋਹ ਰਹੇ ਸੀ, ਉਹ ਬਾਈਕ ਤੇ ਸੀਗੇ?
ਨਹੀਂ ਨਹੀਂ, ਉਹ ਐਕਟਿਵਾ ਤੇ ਸੀਗਾ। ਐਕਟਿਵਾ ਐਕਟਿਵਾ ਨੰਬਰ ਵੀ ਹੈਗਾ ਵਾ।
ਤੇ ਉਹ ਕਿੰਨੇ ਜਣੇ ਸੀਗੇ?
ਉਹ ਇੱਕ ਇਕੱਲਾ ਬੰਦਾ ਸੀ, ਸਿੰਗਲ ਬੰਦਾ ਸੀ, ਨਸ਼ੇੜੀ ਜਿਹਾ ਲੱਗ ਰਿਹਾ ਸੀ।
ਇਕੱਲਾ ਹੀ ਸੀਗਾ?
ਹਾਂ, ਇਕੱਲਾ ਹੀ ਸੀਗਾ। ਅਹ ਕੈਪ ਪੂਰੀ ਹੁੱਡ ਪਾਈ ਹੋਈ ਸੀ।
ਅੱਛਾ ਜੀ।
ਹਾਂ, ਹੁੱਡ ਪਾਈ ਹੋਈ।
ਲੇਡੀਜ਼ ਦੀ ਹੁਣ ਹਾਲਾਤ?
ਅਹ ਹੁਣ ਥੋੜਾ ਠੀਕ ਹੈ, ਮੈਂ ਸਿਵਲ ਲੈ ਕੇ ਜਾ ਰਿਹਾ। ਉਹ, ਅਹ, ਸੋਲ ਭਾਈ ਨੇ ਮੈਨੂੰ ਦਵਾਈ ਦਵਾਈ ਕੀਤੀ ਹੈ, ਪਰ ਉਹਨੂੰ ਅਹ, ਸਿਵਲ ਲੈ ਕੇ ਜਾਣਾ ਪੈਣਾ ਸਿਰ। ਹਾਂ, ਫਸਟ ਏਡ ਦਿੱਤੀ ਹੈ।
ਪ੍ਰਸ਼ਾਸਨ ਆ ਗਿਆ, ਪੁਲਿਸ ਵਾਲੇ?
ਆਏ ਸੀ ਪੁਲਿਸ ਵਾਲੇ, ਦੇਖ ਕੇ ਚਲੇ ਗਏ ਨੇ।
ਉਹਨਾਂ ਨੇ ਆਪਣੀ ਕੀਤੀ ਬਸ ਇਨਕੁਆਇਰੀ ਮਾੜੀ ਮੋਟੀ ਚੱਲ ਗਏ।
ਮੰਗ ਕੀ ਕਰਨਾ ਚਾਹੋਗੇ, ਕਿਉਂਕਿ ਆਏ ਦਿਨ ਲੁੱਟਾਂ ਖੋਹਾਂ ਹੋ ਰਹੀਆਂ?
ਮੈਂ ਅਹ, ਸ਼ਿਮਲਾਪੁਰੀ ਐਕਚੁਅਲੀ ਆਹ ਜੋ ਏਰੀਆ ਨੇ, ਇਸ ਟਾਈਮ ਬੜਾ ਬੁਰਾ ਹਾਲ ਹੋ ਚੁੱਕਾ ਹੈ। ਦੁਕਾਨਾਂ ਤੇ ਚੋਰੀ ਹੋ ਰਹੀ ਨਾਰਮਲ, ਸਾਡੀ ਆਪ ਸ਼ਾਪ ਤੇ ਦੋ ਵਾਰੀ ਚੋਰ ਹੋ ਚੁੱਕੇ।
ਕੋਈ ਹੈਲਪ ਨਹੀਂ ਕਰਦਾ, ਕੋਈ ਨਹੀਂ ਕਰਦਾ ਵੀ।
ਕੋਈ ਉਹ ਲੇਡੀਜ਼ ਨੂੰ ਰੇੜੇ ਤੇ ਪਾਤਾ, ਇੱਕ ਦੋ ਬੰਦਿਆਂ ਨੇ ਸਾਥ ਦਿੱਤਾ ਤੇ ਭਾਈ ਨੇ ਸਾਥ ਦਿੱਤਾ, ਨਹੀਂ ਤਾਂ ਲੇਡੀਜ਼ ਨੂੰ ਰੇੜੇ 'ਚ ਸੁੱਟਤਾ ਉਹਨਾਂ ਨੇ ਕਿ।
ਲੱਗਦਾ ਹੈ ਅਗਰ ਤੁਸੀਂ ਨਾ, ਕੋਈ ਵੱਡੀ ਵਾ- ਹਾਦਸਾ ਵੀ ਹੋ ਸਕਦਾ ਹੈ ਅਗਰ ਤੁਸੀਂ ਨਾ ਬਚਾਉਂਦੇ।
ਨ- ਨਹੀਂ, ਮੈਂ ਤਾਂ ਮੈਂ ਤਾਂ ਚੇਸ ਕਰ ਮੇਰਾ ਕੰਮ ਸੀ, ਜਿੰਨਾ ਕਿ ਮੈਂ ਹਿਊਮੈਨਿਟੀ ਲਈ ਕਰਤਾ। ਮਤਲਬ ਬੰ- ਕਾਫੀ ਬੰਦਿਆਂ ਨੇ ਸਾਥ ਦਿੱਤਾ, ਰੋਕਿਆ, ਪਰ ਉਹ ਬੰਦਾ ਫੜਿਆ ਨਹੀਂ ਗਿਆ। ਜੇ ਕੋਈ ਪਿੱਛੋਂ ਦੀ ਉਹਨੂੰ ਕੋਈ ਰੋਕਦਾ, ਸ਼ਾਇਦ ਉਹ ਇੰਨਾ ਇੰਨੀ ਦੂਰ ਆਂਦੀ ਵੀ ਨਾ, ਉਹਨੂੰ ਘੜੀਸਦਾ ਨਹੀਂ ਕੋਈ।
ਜਿੰਦਰ ਸਿੰਘ ਜੀ। ਇੱਦਾਂ ਵੀ ਇੱਥੋਂ ਐਕਟਿਵਾ 'ਤੇ ਬੰਦਾ ਸਕੂਟਰੀ ਘੜੀਸ ਕੇ ਲੈ ਗਿਆ ਜਨਾਨੀ ਨੂੰ, ਠੀਕ ਆ ਜੀ, ਨਸ਼ੇ ਦੀ ਹਾਲਤ 'ਚ, ਫੁੱਲ ਨਸ਼ੇ ਦੀ ਹਾਲਤ 'ਚ ਸੀਗਾ। ਇੱਥੋਂ ਸੱਤ ਕਿਲੋਮੀਟਰ ਦੀ ਦੂਰੀ 'ਤੇ ਆਪਣਾ ਗੁਰ ਅ, ਦੁੱਗਰੀ ਵਾਲੀ ਸਾਈਡ 'ਤੇ ਦੁੱਗਰੀ ਪੁਲ ਦੇ ਕੋਲ ਉੱਥੇ ਜਾ ਕੇ ਬੰਦਾ ਕਾਬੂ ਆਇਆ। ਐਕਸੀਡੈਂਟ ਦੀ ਹਾਲਤ 'ਚ ਹੀ ਮਿਲਿਆ ਉਹ ਵੀ। ਸਾਡੇ ਰੋਕਦੇ ਰੋਕਦੇ ਐਕਸੀਡੈਂਟ ਹੋ ਗਿਆ ਰੋਂਗ ਸਾਈਡ ਤੋਂ ਉਹਦਾ ਗੱਡੀ ਨਾਲ।
ਜਿਹੜਾ ਫੋਨ ਖੋਹ ਕੇ ਲੈ ਗਿਆ?
ਹਾਂਜੀ, ਫੋਨ ਨਹੀਂ ਖੋਇਆ ਜੀ ਉਹਨੇ। ਉਹ ਨਸ਼ੇ ਦੀ ਹਾਲਤ 'ਚ ਸੀਗਾ, ਉਹ ਛਡਾਉਣ ਦੀ ਹਾਲਤ 'ਚ ਸੀਗਾ ਵੀ ਜਨਾਨੀ ਉਹਦੇ ਸਕੂਟਰੀ ਦੇ ਨਾਲ ਫਸ ਗਈ। ਉਹ ਨਿਕਲਣ ਉਹ ਸੋਚ ਰਿਹਾ ਸੀ ਵੀ ਨਿਕਲ ਜੇ ਮੈਂ ਨਿਕਲ ਫਸ ਨਾ ਜਾਵਾਂ, ਉਹਨੇ ਤਾਂ ਕਰਕੇ ਤੇਜ਼ ਭਜਾਈ ਆ। ਨਸ਼ੇ ਦੀ ਹਾਲਤ 'ਚ ਨਸ਼ੇ ਦੀ ਹਾਲਤ 'ਚ ਬੰਦੇ ਨੂੰ ਸਮਝ ਨਹੀਂ ਆਉਂਦੀ ਵੀ ਬੰਦਾ ਕੀ ਕਰੇ।
ਅੱਛਾ ਜੀ।
ਹਾਂਜੀ, ਵੀ ਨਸ਼ੇ ਦੀ ਹਾਲਤ 'ਚ ਬੰਦੇ ਨੂੰ ਸਮਝ ਨਹੀਂ ਆਉਂਦੀ ਬੰਦਾ ਕੀ ਕਰੇ।
ਤੇ ਹੋ ਗਿਆ ਫੜ ਫੜ ਲਿਆ?
ਉਹ ਅੱਗੇ ਫੜਿਆ ਗਿਆ ਵਾ, ਉਹਦੀ ਸਕੂਟਰੀ ਦੁੱਗਰੀ ਥਾਣੇ ਜਮ੍ਹਾਂ ਕਰਾ ਦਿੱਤੀ ਗਈ ਹੈ।
ਉਹਦਾ ਐਕਸੀਡੈਂਟ ਹੋ ਗਿਆ ਜੀ ਅੱਗੇ।
ਅੱਛਾ, ਪੁਲਿਸ ਦੇ ਕਸਟਡੀ 'ਚ ਹੈ।
ਹਾਂਜੀ, ਪੁਲਿਸ ਦੀ ਕਸਟਡੀ 'ਚ ਇਸ ਟਾਈਮ।
ਤੇ ਉਹ ਕਈ ਲੋਕ ਇੱਥੇ ਕਹਿ ਰਹੇ ਫੋਨ ਖੋਹ ਕਰ ਰਹੇ, ਫੋਨ ਖੋਹਦਾ ਵੈਸੇ ਠੀਕ ਹੋਣੀ।
ਉਹਨੇ ਫੋਨ ਹੀ ਖੋਇਆ ਸੀਗਾ, ਫੋਨ ਹੀ ਖੋਇਆ ਸੀ ਉਹਨੇ।
ਇੱਥੋਂ ਦੀ ਇੱਥੋਂ ਦੀ ਕੰਡੀਸ਼ਨ ਮੈਨੂੰ ਨਹੀਂ ਪਤਾ ਕੀ ਸੀ ਕਿ ਮੈਂ ਇੱਥੋਂ ਬ- ਆਪਣੀ ਬਾਈਕ ਇਹਦੇ ਮਗਰ ਇੱਥੋਂ ਦੀ ਯੂ ਟਰਨ ਲੈ ਕੇ ਉਹਦੇ ਤੱਕ ਪਿੱਛੇ ਗਏ ਹਾਂ ਅਸੀਂ ਦੋ ਜਣੇ। ਬਾਕੀ ਇੱਥੋਂ ਦੀ ਕੰਡੀਸ਼ਨ ਇਹਨਾਂ ਨੂੰ ਹੀ ਪਤਾ ਹੈ ਕੀ ਹੋਇਆ ਇੱਥੇ। ਮੈਨੂੰ ਤਾਂ ਇੰਨਾ ਪਤਾ ਸੀ ਵੀ ਇੱਥੇ ਚੱਲ ਜਨਾਨੀ ਨੂੰ ਮਹੱਲੇ ਵਾਲਿਆਂ ਨੇ ਸਾਂਭ ਲੈਣਾ।
ਉੱਥੇ ਜਾ ਕੇ ਖੜੇ ਰਹੇ।
ਅਸੀਂ ਉੱਥੇ ਜਾ ਕੇ ਉਹਨੂੰ ਫੜਿਆ, ਫੜ ਕੇ ਉੱਥੋਂ ਉਹਦੀ ਪੁਲਿਸ ਵਗੈਰਾ ਸੱਦੀ, ਐਂਬੂਲੈਂਸ ਬੁਲਾਈ। ਐਂਬੂਲੈਂਸ ਵਾਲਿਆਂ ਨੂੰ ਬਾਅਦ ਚੋਂ ਮਨਾ ਕਰਤਾ ਵੀ ਬੰਦਾ ਨਸ਼ੇ ਦੀ ਹਾਲਤ 'ਚ, ਉਹ ਪੁਲਿਸ ਕੇਸ ਆ। ਤਾਂ ਕਰਕੇ ਫਿਰ ਅਸੀਂ ਐਂਬੂਲੈਂਸ ਵੀ ਭੇਜਤੀ, ਪੁਲਿਸ ਬੁਲਾਈ, ਫਿਰ ਉਹਦੇ ਫੈਮਿਲੀ ਵਾਲੇ ਬੁਲਾਏ। ਹੁਣ ਇਸ ਟਾਈਮ ਉਹਦੀ ਜਿਹੜੀ ਵਹੀਕਲ ਆ ਟੂ ਵੀਲਰ, ਉਹ ਪੁਲਿਸ ਦੀ ਕਸਟਡੀ ਛੱਡ ਕੇ ਫਿਰ ਆਏ ਹਾਂ ਅਸੀਂ। ਹਾਂਜੀ।